ਜ਼ਿਲ੍ਹਾ ਹੁਸ਼ਿਆਰਪੁਰ ਦੇ ਡਡਿਆਣਾ ਵਿਖੇ ਹੋਏ ਸਰਪੰਚ ਦੇ ਕਤਲ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਸੜਕਾਂ ਅੱਡੇ ਤੇ ਲਗਾਇਆ ਜਾਮ। ਇਸ ਮੌਕੇ ਤੇ ਪਹੁੰਚੇ SP Sarabjit Singh ਨੇ ਕਿਹਾ ਕਿ 24 ਘੰਟਿਆਂ ਦੇ ਅੰਦਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਅਸੀਂ ਆਪਾਂ ਲੈ ਕੇ ਆਵੋ, ਸਾਹਮਣੇ ਲਿਆਓ, ਅਸੀਂ ਅੰਦਰ ਗੋਲੀਆਂ ਮਾਰਨੀਆਂ। ਸਾਹਮਣੇ ਲਿਆਓ ਇੱਕ ਵਾਰੀ, ਇੱਕ ਵਾਰੀ। ਸਾਡੇ ਮੁੰਡੇ ਦਾ ਕੀ ਕਸੂਰ ਸੀਗਾ? ਉਹ ਸਾਡੀ ਫੁੱਲਾਂ ਵਰਗੀ ਭੈਣ ਨੂੰ ਵਿਧਵਾ ਕਰ ਦਿੱਤਾ। ਕੀ ਕਸੂਰ ਸੀਗਾ? ਉਹ ਦੇਖੋ, ਉਹ ਦੇਖੋ, ਸਾਡੀ ਉਮਰ ਦੇਖੋ, ਨਿੱਕੇ ਨਿਆਣੇ ਆ, ਉਹ ਫੁੱਲਾਂ ਵਰਗੇ ਨਿਆਣੇ, ਭੋਰਾ ਭੋਰਾ, ਕੀ ਉਮਰਾਂ ਇਹਨਾਂ ਦੀਆਂ। ਮੇਰੇ ਬਾਪ ਦਾ ਸਾਇਆ ਉੱਡ ਗਿਆ। ਹਮਾਰੀ ਭੈਣੇ ਮੋਰ ਕਿਹੜੇ ਗਿੱਦੜਾਂ ਦੇ ਪੁੱਤ ਸੀਗੇ।
ਮੇਰੀ ਦੁਨੀਆ, ਮੇਰੇ ਭਰਾਵੋ, ਮੇਰੀ ਦੁਨੀਆ, ਓ ਮੇਰੇ ਭਰਾਵੋ, ਮੇਰੀ ਦੁਨੀਆ ਕਿੱਥੇ ਚਲੇ ਗਈ ਮੇਰੇ ਭਰਾਵੋ, ਓ ਮੇਰੇ ਭਰਾਵੋ, ਓ ਮੈਨੂੰ ਵੀ ਨਾਲ ਹੀ ਮਾਰ ਦੋ।
ਸੰਦੀਪ ਕੁਮਾਰ ਚੀਨਾ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਸੰਦੀਪ ਕੁਮਾਰ ਚੀਨਾ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ!
ਅੱਜ ਸਵੇਰ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਗੋਲੀ ਚੱਲੀ ਆ ਦਸੜਕੇ ਅੱਡੇ ਦੇ ਵਿੱਚ, ਔਰ ਇਮੀਡੀਏਟਲੀ ਸਾਡੀ ਪੁਲਿਸ ਪਾਰਟੀਆਂ ਮੂਵ ਹੋਈਆਂ, ਇਨਕਲੂਡਿੰਗ SSP ਸਾਹਿਬ ਆਪ ਮੌਕੇ ਤੇ ਆਏ ਸੀ। ਔਰ ਸਵੇਰ ਤੋਂ ਹੀ ਸਾਡੀਆਂ ਵੱਖ-ਵੱਖ ਟੀਮਾਂ, SHOs ਔਰ CI ਦੀਆਂ ਟੀਮਾਂ ਮੂਵ ਕੀਤੀਆਂ ਹੋਈਆਂ। ਉਹਦੇ ਵਿੱਚੋਂ ਇੱਕ ਬੰਦਾ ਅਸੀਂ ਆਇਡੈਂਟੀਫਾਈ ਕੀਤਾ, ਜਿਹੜਾ ਅਨੂਪ ਵਿੱਕੀ ਨਾਂ ਦਾ ਹੈਗਾ ਮੁੰਡਾ, ਔਰ ਉਹਦੇ ਤੇ ਸਾਡਾ ਵਰਕ ਚੱਲ ਰਿਹਾ। ਦੋ ਬੰਦੇ ਜਿਹੜੇ ਹਾਲੇ ਅਨਆਇਡੈਂਟੀਫਾਈ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ। ਔਰ ਇਸ ਸੰਬੰਧ ਵਿੱਚ ਅਸੀਂ FIR ਦਰਜ ਕਰ ਦਿੱਤੀ ਗਈ ਹੈ 302 ਦੇ ਵਿੱਚ, ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।
ਸਰ, ਮੁੱਢਲੀ ਜਾਂਚ 'ਚ ਪਤਾ ਲੱਗਿਆ ਕਾਰਨ ਕੀ ਹੋਇਆ ਸੀ?
ਕੋਈ ਇਹਨਾਂ ਦੀ ਪਹਿਲਾਂ ਕੋਈ ਮਈ ਜੂਨ ਦੇ ਵਿੱਚ ਇੱਕ ਝਗੜਾ ਹੋਇਆ ਸੀਗਾ ਬੱਚਿਆਂ ਬੱਚਿਆਂ ਦਾ। ਕੁਝ ਸਰਪੰਚ ਸਾਹਿਬ ਦੇ ਮੇਰੇ ਹਿਸਾਬ ਨਾਲ ਭਤੀਜੇ ਸੀਗੇ ਉਹ ਟੱਬਰ ਦੇ ਵਿੱਚੋਂ, ਔਰ ਇਹ ਲੜਕਾ ਵਿੱਕੀ ਤੇ ਇਹਦੇ ਨਾਲ ਦੇ ਦੋ ਤਿੰਨ ਸਾਥੀ ਹੋਰ ਸੀਗੇ। ਇਹਨਾਂ ਦਾ ਆਪਸ 'ਚ ਝਗੜਾ ਹੋਇਆ ਸੀਗਾ, ਜਿਹਦਾ ਕਿ ਬੈਠ ਕੇ ਪੰਚਾਇਤੀ ਤੌਰ ਤੇ ਦੋਨਾਂ ਧਿਰਾਂ ਦੇ ਮੋਹਤਬਰ ਬੰਦਿਆਂ ਨੇ ਇਹਨਾਂ ਦਾ ਰਾਜ਼ੀਨਾਮਾ ਕਰਾ ਦਿੱਤਾ ਸੀਗਾ। ਪਰੰਤੂ ਉਸ ਝਗੜੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ ਜਿਹੜੇ ਵਿੱਕੀ ਦੀ। ਉਹ ਜੋ ਹੁਣ ਤੱਕ ਦੀ ਮੁੱਢਲੀ ਤਫਤੀਸ਼ ਇਹੀ ਆ ਰਿਹਾ ਵੀ ਉਸੀ ਰੰਜਿਸ਼ ਦੇ ਤਹਿਤ ਹੀ ਇਹ ਜਿਹੜਾ ਅੱਜ ਵਾਲਾ ਜਿਹੜਾ ਇਹ ਮਰਡਰ ਹੋਇਆ, ਉਹ ਪੁਰਾਣੀ ਰੰਜਿਸ਼ ਹੀ ਇਹਨਾਂ ਦੀ ਪਰਸਨਲ ਚੱਲੀ ਜਾ ਰਹੀ ਸੀ, ਉਹਦੇ ਵਿੱਚ ਹੀ ਇਹ ਅੱਜ ਦਾ ਜਿਹੜਾ ਇਨਸੀਡੈਂਟ ਹੋਇਆ ਹੈ।
ਜਿਹੜਾ ਵੈਪਨ ਯੂਜ਼ ਹੋਇਆ ਜੀ, 2 ਨੰਬਰ ਦਾ ਹੈ?
ਨਹੀਂ, ਹਾਲੇ ਤੱਕ ਤਾਂ ਜਿਹੜੇ ਸਾਨੂੰ ਉੱਥੇ ਖੋਲ ਮਿਲੇ ਹੈਗੇ ਆ, ਜਿਹੜੇ ਯੂਜ਼ ਹੋਏ ਆ, ਉਹ 32 ਬੋਰ ਦੇ ਹੈਗੇ ਆ। ਔਰ ਜਦੋਂ ਅਸੀਂ ਬੰਦੇ ਅਰੈਸਟ ਕਰਾਂਗੇ, ਫੇਰ ਹੀ ਕਲੀਅਰ ਹੋਏਗਾ ਵੀ ਲਾਇਸੈਂਸੀ ਵੈਪਨ ਸੀ ਜਾਂ ਇਲੀਗਲ ਵੈਪਨ ਸੀ।